Punjab job help channel ਵਿੱਚ ਤੁਹਾਡਾ ਸਭ ਦਾ ਸਵਾਗਤ ਆ, ਜਿੱਥੇ ਅਸੀਂ ਆਪਣੇ ਇਸ ਚੈਨਲ ਦੇ ਰਾਹੀਂ ਤੁਹਾਡੇ ਲਈ ਨਵੀਂ ਨਵੀਂ ਸਰਕਾਰੀ ਨੋਟੀਫਿਕੇਸ਼ਨਾਂ ਦੀ ਇਨਫੋਰਮੇਸ਼ਨ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਅਸੀਂ ਜੋ ਤੁਹਾਨੂੰ ਭਰਤੀ ਬਾਰੇ ਦੱਸਣ ਜਾ ਰਹੇ ਹਾਂ, ਦੋ ਵੱਖ-ਵੱਖ ਵੈਕੰਸੀਆਂ ਨੇ ਡਿਸਟ੍ਰਿਕਟ ਤੇ ਸੈਸ਼ਨ ਕੋਰਟ ਦੇ ਵਿੱਚ। ਸਭ ਤੋਂ ਪਹਿਲੀ ਭਰਤੀ ਕਪੂਰਥਲਾ ਡਿਸਟ੍ਰਿਕਟ ਕੋਰਟ ਦੇ ਵਿੱਚ ਹੈਗੀ ਆ, ਪੀਅਨ ਦੀ ਰਿਕਰੂਟਮੈਂਟ ਆ 2025 ਦੇ ਲਈ। 14 ਫਰਵਰੀ ਨੂੰ ਫਾਰਮ ਇਹ ਆਈ ਸੀ। 9 ਵੈਕੰਸੀਆਂ ਨੇ ਕੁੱਲ ਤੇ ਪੋਸਟ ਅਪਲਾਈ ਕਰਨੀ ਤੁਹਾਡੇ ਕੋਲ ਸਿਰਫ ਤੇ ਸਿਰਫ 8ਵੀਂ ਪਾਸ ਹੋਣਾ ਜ਼ਰੂਰੀ ਆ। ਇਹ ਜੋ ਫਾਰਮ ਨੇ 24 ਫਰਵਰੀ ਤੱਕ ਅਪਲਾਈ ਹੋਣੇ ਨੇ 2025 ਤੇ ਏਜ ਇਸ ਵਿੱਚ 18 ਤੋਂ 35 ਸਾਲ ਵਾਲੇ ਅਪਲਾਈ ਕਰ ਸਕਦੇ ਨੇ। ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਰੂਲਸ ਦੇ ਮੁਤਾਬਿਕ ਹੋਣੀ ਆ। ਤੇ ਨਾਲ ਹੀ ਇਸ ਵਿੱਚ ਜੋ ਪੋਸਟ ਦੀ ਗੱਲ ਕਰ ਲਈਏ ਤਾਂ ਆਫਲਾਈਨ ਫਾਰਮ ਆ, ਪੀਅਨ ਦੀ ਭਰਤੀ ਆ। ਪੀਅਨ ਦੀਆਂ 9 ਪੋਸਟਾਂ ਇਸ ਵਿੱਚ ਕੁੱਲ ਆਈਆਂ ਨੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਇਸ ਦੀ ਦੂਸਰੀ ਪੋਸਟ ਬਾਰੇ, ਜੋ ਕਿ ਹੈ ਮਾਨਸਾ ਦੇ ਵਿੱਚ ਸੇਮ ਹੀ ਪੋਸਟ ਆਈ ਆ। ਮਾਨਸਾ ਡਿਸਟ੍ਰਿਕਟ ਕੋਰਟਸ ਦੇ ਵਿੱਚ ਪ੍ਰੋਸੈਸ ਸਰਵਰ ਦੇ ਪੋਸਟਾਂ ਆਈਆਂ ਨੇ। ਆਫਲਾਈਨ ਫਾਰਮ ਨੇ 2025 ਦੇ ਲਈ। ਇਹ ਜੋ ਪੋਸਟਾਂ ਨੇ, ਇਹ ਵੀ 14 ਫਰਵਰੀ 2025 ਨੂੰ ਹੀ ਆਈਆਂ ਸੀਗੀਆਂ ਤੇ ਇਸ ਵਿੱਚ ਜੋ ਕੁੱਲ ਵੈਕੰਸੀ, ਸਿਰਫ ਇੱਕ ਪੋਸਟ ਆ ਪ੍ਰੋਸੈਸ ਸਰਵਰ ਦੀ। ਤੇ ਕੁਆਲੀਫਿਕੇਸ਼ਨ ਇਸ ਨੂੰ ਅਪਲਾਈ ਕਰਨ ਲਈ ਦੋਵਾਂ ਲਈ 8ਵੀਂ ਪਾਸ ਹੋਣਾ ਤੁਹਾਡੇ ਕੋਲ ਜ਼ਰੂਰੀ ਆ। ਤੇ ਇਸ ਦੀ ਬਾਕੀ ਦੀ ਡਿਟੇਲ ਜੋ ਹੈ, ਇਸ ਦੀ ਏਜ ਲਿਮਿਟ ਤੇ ਇੰਪੋਰਟੈਂਟ ਡੇਟਸ ਦੀ ਗੱਲ ਕਰੀਏ, ਇਹ ਜੋ ਵੈਕੰਸੀ ਆ, ਇਸ ਦੀ ਲਾਸਟ ਡੇਟ ਸਿਰਫ 20 ਫਰਵਰੀ ਹੈ, ਯਾਨੀ ਕਿ ਸਿਰਫ ਕੱਲ੍ਹ ਦਾ ਦਿਨ ਇਸ ਦਾ ਲਾਸਟ ਆ। ਕੱਲ੍ਹ ਤੱਕ ਤੁਸੀਂ ਇਸ ਫਾਰਮ ਨੂੰ ਜਮ੍ਹਾਂ ਕਰਵਾ ਕੇ ਆ ਸਕਦੇ ਹੋ। ਆਫਲਾਈਨ ਫਾਰਮ ਨੇ, ਤੁਸੀਂ ਆਪਣੇ ਡਾਕੂਮੈਂਟ ਸਾਰੇ ਇਸ ਦੀ ਪਰਫਾਰਮਾ ਨਾਲ ਅਟੈਚ ਕਰਕੇ ਸਬਮਿਟ ਕਰਵਾ ਕੇ ਆਉਣੇ ਨੇ। ਤੇ ਇਸ ਵਿੱਚ 18 ਸਾਲ ਤੋਂ ਲੈ ਕੇ 35 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। ਮੈਕਸੀਮਮ ਏਜ 35 ਸਾਲ ਦੀ ਹੈ ਤੇ ਮਿਨੀਮਮ ਏਜ 18 ਸਾਲ ਦੀ ਇਸ ਵਿੱਚ ਰੱਖੀ ਗਈ ਆ। ਏਜ ਰਿਲੈਕਸੇਸ਼ਨ ਵਿੱਚ ਵੀ ਦਿੱਤੀ ਜਾਊਗੀ। ਪ੍ਰੋਸੈਸ ਸਰਵਰ ਦੀ ਇਸ ਵਿੱਚ ਕੁੱਲ ਇੱਕ ਵੈਕੰਸੀ ਆਈ ਆ। ਤੇ ਜੇਕਰ ਤੁਸੀਂ ਆਪਣੇ ਪੋਸਟਾਂ ਨੂੰ ਘਰ ਬੈਠੇ ਅਪਲਾਈ ਕਰਵਾਉਣਾ ਚਾਹੁੰਦੇ ਹੋ ਸਾਡੇ ਕੋਲੋਂ, ਤੁਸੀਂ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ। ਤੁਸੀਂ ਆਪਣੀਆਂ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਹੀ ਸਾਡੇ ਦਿੱਤੇ ਗਏ ਨੰਬਰ 'ਤੇ WhatsApp 'ਤੇ ਡਾਕੂਮੈਂਟ ਸੈਂਡ ਕਰਕੇ ਅਪਲਾਈ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰੇ ਲੋਕਾਂ ਕੋਲ ਜਾਣਕਾਰੀ ਪਹੁੰਚ ਸਕੇ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਇੱਦਾਂ ਦੀਆਂ ਹੋਰ ਨੋਟੀਫਿਕੇਸ਼ਨ ਦੀ ਜਾਣਕਾਰੀ ਮਿਲਦੀ ਰਹੇ। ਤੁਸੀਂ ਘਰ ਬੈਠੇ ਸਾਡੇ ਕੋਲ ਕੈਫੇ ਦਾ ਤੇ ਸੇਵਾ ਕੇਂਦਰ ਦਾ ਕੰਮ ਵੀ ਸਿੱਖ ਸਕਦੇ ਹੋ।